ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਹਾਂ। ਬਾਬਾ ਫਰੀਦ ਮੇਲੇ ਦੇ ਸੰਬੰਧ ਦੇ ਵਿੱਚ ਜਿਵੇਂ ਕਿ ਅਸੀਂ ਟ੍ਰੈਫਿਕ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਡਾਇਰੈਕਸ਼ਨਾਂ ਦਿੱਤੀਆਂ ਹੋਈਆਂ, ਜਿਹੜਾ ਫਿਰੋਜ਼ਪੁਰੋਂ ਟਰੈਫਿਕ ਆਉਣਾ ਹੈ, ਉਹ ਰਾਈਆਂ ਵਾਲੇ ਤੋਂ, ਰਾਈਆਂ ਵਾਲਾ, ਪਿਪਲੀ ਤੋਂ ਵਾਇਆ ਰਾਈਆਂ ਵਾਲਾ, ਚੁੰਗੀ ਨੰਬਰ 6, ਸਾਦਿਕ ਜਾਣ ਵਾਲੀ ਸਾਈਡ ਸਾਦਿਕ ਚਲੇ ਜਾਣਗੇ। ਜਿਨ੍ਹਾਂ ਨੇ ਕੋਟਕਪੂਰਾ ਜਾਂ ਮੁਕਤਸਰ ਸਾਈਡ ਜਾਣਾ, ਉਹ ਬਾਜੀਗਰ ਬਸਤੀ ਵਾਲੀ ਰੋਡ, ਮੱਛੀ ਚੌਂਕ, ਮਚਾਕੀ ਮੱਲ ਸਿੰਘ ਰੋਡ ਤੋਂ ਧੀਮਾਂ ਵਾਲੀ ਸਾਈਡ ਜਾ ਸਕਦੇ ਆ। ਜਿਸ ਤਰ੍ਹਾਂ ਕਿ ਤਲਵੰਡੀ ਸਾਈਡ ਤੋਂ ਟ੍ਰੈਫਿਕ ਜਿਹੜੀ ਆਉਣੀ ਹੈ, ਉਹ ਤਲਵੰਡੀ ਵਾਲਾ ਨਹਿਰ ਪੁਲ ਚਾਲੂ ਹੈ ਜੀ, ਉਹ ਆ ਕੇ ਮਤਲਬ ਸ਼ਹਿਰ ਦੇ ਅੰਦਰ ਐਂਟਰ ਕਰ ਸਕਦਾ। ਜਿਸ ਤਰ੍ਹਾਂ ਕਿ ਕੋਟਕਪੂਰਾ ਸਾਈਡ ਤੋਂ ਟ੍ਰੈਫਿਕ ਆਉਣੀ ਹੈ, ਉਹ ਕੋਟਕਪੂਰਾ ਜਾਂ ਬਠਿੰਡਾ ਸਾਈਡ ਤੋਂ ਉਹ ਟ੍ਰੈਫਿਕ ਹੈ ਜਿਹੜੀ NH 54 ਰਾਹੀਂ ਟਹਿਣਾ ਟੀ ਪੁਆਇੰਟ ਤੋਂ ਉਤਰ ਕੇ ਜੇਲ੍ਹ ਅੱਗੋਂ ਦੀ ਹੋ ਕੇ ਤਲਵੰਡੀ ਪੁਲ, ਕਿਉਂਕਿ ਬਾਹਰੇ ਬਾਹਰ ਸਾਰੀ ਟ੍ਰੈਫਿਕ ਚਲੇ ਜਾਊਗੀ। ਜਿਹੜੀ ਟ੍ਰੈਫਿਕ ਕੋਟਕਪੂਰਾ ਨੂੰ ਜਾਣਾ ਚਾਹੁੰਦੀ ਹੈ ਚਹਿਲ ਸਾਈਡ ਨੂੰ, ਉਹ ਬੰਦਾ ਬਹਾਦਰ ਚੌਂਕ ਦੇ ਰਾਹੀਂ ਜਾ ਸਕਦੀ ਬਾਹਰ। ਜਿਸ ਤਰ੍ਹਾਂ ਕਿ ਪਾਰਕਿੰਗਾਂ ਬਣੀਆਂ ਹੋਈਆਂ ਮੇਲੇ ਦੇ ਸੰਬੰਧ ਵਿੱਚ, ਮੇਨ ਆਪਾਂ ਫਿਰੋਜ਼ਪੁਰ ਰੋਡ ਤੇ ਜਿੱਥੇ ਝੂਲੇ ਆ ਸਾਦਿਕ ਚੌਂਕ ਦੇ ਨਾਲ, ਉੱਥੇ ਰਾਈਟ ਸਾਈਡ ਤੇ ਫ੍ਰੀ ਪਾਰਕਿੰਗ ਬਣੀ ਹੋਈ ਹੈ ਮੰਡੀ ਦੇ ਵਿੱਚ। ਉਹ ਸਾਡੇ ਵੱਲੋਂ ਉੱਥੇ ਫਲੈਕਸਾਂ ਲਾਈਆਂ ਹੋਈਆਂ, ਫ੍ਰੀ ਪਾਰਕਿੰਗ ਲਿਖੀ ਹੋਈ ਹੈ। ਅੱਗੇ ਪਾਰਕਿੰਗ ਜਿਹੜੀ ਬਾਬਾ ਫਰੀਦ ਏਰੀਏ ਦੇ ਵਿੱਚ ਆ ਗਈ, ਗੁਰਦੁਆਰਾ ਸਾਹਿਬ ਦੇ ਨੇੜੇ ਐਗਰੀਕਲਚਰ ਦਫ਼ਤਰ ਦੇ ਵਿੱਚ ਪਾਰਕਿੰਗ ਬਣਾਈ ਹੋਈ ਹੈ, ਸਾਡੇ ਬੋਰਡ ਲੱਗੇ ਹੋਏ ਆ। ਐਸੇ ਤਰ੍ਹਾਂ ਮੱਛੀ ਚੌਂਕ ਤੋਂ ਲੈ ਕੇ ਹੁੱਕੀ ਚੌਂਕ ਤੱਕ ਜਿਹੜੇ ਪਾਸੇ ਕਬਾੜੀਏ ਆ, ਅਸੀਂ ਸਾਰੇ ਪਾਸੇ ਮੰਨ ਲਓ ਤਿੰਨ ਚਾਰ ਫਲੈਕਸਾਂ ਲੱਗੀਆਂ ਹੋਈਆਂ। ਰੋਡ ਜਿਹੜੇ ਸਬਜ਼ੀ ਵਾਲੇ ਸੀ ਜਾਂ ਕੋਈ ਹੋਰ ਸੀਗੇ, ਉਹਨਾਂ ਨੂੰ ਅਸੀਂ ਪਿੱਛੇ ਕਰਤਾ। ਉਸ ਜਗ੍ਹਾ ਤੇ ਅਸੀਂ ਵਹੀਕਲ ਆਪਣੇ ਪਾਰਕ ਕਰਕੇ ਬਾਬਾ ਫਰੀਦ ਜੀ ਦਾ ਆਸ਼ੀਰਵਾਦ ਲੈ ਸਕਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਜੇ ਕੋਈ ਬੰਦਾ ਜ਼ਿਆਦਾ ਬਜ਼ੁਰਗ ਆ ਜਾਂ ਕੋਈ ਬੱਚਾ, ਜੈਨ ਸਕੂਲ ਦੇ ਵਿੱਚ ਇੱਕ ਪਾਰਕਿੰਗ ਬਣੀ ਹੋਈ ਆ ਸਾਡੀ, ਉੱਥੇ ਫਲੈਕਸ ਬੋਰਡ ਲੱਗੇ ਹੋਏ ਆ, ਕਰਮਚਾਰੀ ਲੱਗੇ ਹੋਏ ਆ, ਤੁਹਾਨੂੰ ਇਸ਼ਾਰਾ ਕਰਨਗੇ ਤੇ ਗੱਡੀ ਤੁਸੀਂ ਅੰਦਰ ਪਾਰਕ ਕਰਕੇ ਆਰਾਮ ਨਾਲ ਬਾਬਾ ਫਰੀਦ ਜੀ ਦੇ ਦਰਸ਼ਨ ਕਰ ਸਕਦੇ ਹੋ। ਜਿਹੜੇ ਬਾਈਕ ਸਵਾਰ ਹੈ, ਬਾਈਕ ਸਵਾਰ ਬਾਬਾ ਫਰੀਦ ਜੀ ਦੇ ਜੈਨ ਸਕੂਲ ਦੇ ਨਾਲ ਜਿਹੜੀ ਸਾਹਮਣੇ ਪਾਰਕਿੰਗ ਬਣੀ ਹੈ, ਉੱਥੇ ਪਾਰਕ ਕਰ ਸਕਦੇ ਆ। ਜਿਹੜੀ ਬਾਬਾ ਫਰੀਦ ਜੀ ਵਾਲੀ ਗਲੀ ਆ, ਉਹ ਦੋਨਾਂ ਸਾਈਡਾਂ ਤੋਂ ਸਾਡੀ ਫੋਰਸ ਲੱਗੀ ਹੋਈ ਹੈ। ਉੱਥੇ ਕਿਰਪਾ ਕਰਕੇ ਕੋਈ ਬਾਈਕ ਵਗੈਰਾ ਵੀ ਨਾ ਲੈ ਕੇ ਜਾਇਆ ਜਾਵੇ, ਕਿਉਂਕਿ ਸੰਗਤ ਦੇਸ਼ ਵਿਦੇਸ਼ ਤੋਂ ਆਉਂਦੀ ਹੈ, ਰਸ਼ ਹੈ, ਫਿਰ ਉਹ ਸਮੱਸਿਆ ਆਉਂਦੀ ਹੈ। ਬਾਕੀ ਕਿਲ੍ਹਾ ਜਿਹੜੀ ਬਾਜ਼ਾਰ ਵਾਲੀ ਸਾਈਡ ਤੋਂ ਟ੍ਰੈਫਿਕ ਆਉਣੀ ਹੈ ਜਾਂ ਕੋਈ ਸ਼ਰਧਾਲੂ ਆਉਣੇ ਆ, ਉਹ ਆਪਣਾ ਹਨੂਮਾਨ ਜੀ ਦਾ ਮੰਦਿਰ ਆ, ਉਹਦੀ ਬੈਕ ਸਾਈਡ ਤੇ ਪਾਰਕਿੰਗ ਬਣੀ ਹੋਈ ਹੈ, ਉੱਥੇ ਆਪਣੇ ਵਹੀਕਲ ਪਾਰਕ ਕਰਕੇ ਤੇ ਬਾਬਾ ਫਰੀਦ ਜੀ ਦੇ ਗੁਰਦੁਆਰਾ ਸਾਹਿਬ ਜਾ ਸਕਦੇ ਹੋ। ਇਸੇ ਤਰ੍ਹਾਂ ਗੋਦੜੀ ਸਾਹਿਬ ਜਾਣ ਵਾਲੀ ਜਿਹੜੀ ਸੰਗਤ ਹੈ, ਗੋਦੜੀ ਸਾਹਿਬ ਗੇਟ ਨੰਬਰ 1 ਅਤੇ 2 ਦੇ ਸਾਹਮਣੇ ਉਹ ਪਾਰਕਿੰਗ ਬਣੀ ਹੋਈ ਹੈ, ਸਾਡੇ ਉੱਥੇ ਕਰਮਚਾਰੀ ਲੱਗੇ ਹੋਏ ਆ, ਤੁਹਾਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਊਗੀ। ਔਰ ਮੇਰੀ ਸੰਗਤ ਨੂੰ ਬੇਨਤੀ ਹੈ ਵੀ ਕੋਈ ਵੀ ਵਹੀਕਲ ਜਾਂ ਕਾਰ, ਜੀਪ, ਜੋ ਟਰੱਕ ਜਾਂ ਕੁਛ ਵੀ ਤੇ ਵਹੀਕਲ।